ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਡੈਕੋਰੇਸ਼ਨ ਸਲਾਦ ਡੈਕੋਰੇਟ ਕਰਨ ਦਾ ਦੱਸਣ ਲੱਗੀ ਹਾਂ ਇੱਕ ਨਿਊ ਤਰੀਕਾ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਤੇ ਇਹ ਦੇਖੋ, ਪਹਿਲਾਂ ਮੈਂ ਇਹ ਗਾਜਰ ਕੱਦੂਕਸ ਕਰ ਲਈ ਤੇ ਮੂਲੀ ਕੱਦੂਕਸ ਕਰ ਲਈ, ਠੀਕ ਹੈ। ਇਹਨੂੰ ਆਪਾਂ ਕੋਈ ਇਹੋ ਜਿਹੇ ਡੱਬੇ ਵਿੱਚ ਪਾਉਣਾ ਜੋ ਕੇਕ ਦੀ ਸ਼ੇਪ ਦਾ ਹੋਵੇ, ਥੱਲਿਓਂ ਇਸ ਤਰ੍ਹਾਂ ਫਲੈਟ ਹੋਵੇ। ਤੇ ਮੇਰੇ ਕੋਲ ਇਹ ਸੀ ਡੱਬਾ, ਥੋੜ੍ਹਾ ਛੋਟਾ ਸਾਈਜ਼ ਸੀ ਇਹ, ਪਰ ਚਲੋ। ਤੇ ਇਹਦੇ ਵਿੱਚ ਪਹਿਲਾਂ ਮੈਂ ਗਾਜਰ ਪਾ ਕੇ ਅੱਛੀ ਤਰ੍ਹਾਂ ਇਹਨੂੰ ਦਬਾ ਕੇ ਇਹਨੂੰ ਭਰ ਲਵਾਂਗੀ, ਠੀਕ ਹੈ। ਪਾਣੀ ਵਿੱਚ ਅੱਜ ਕੱਲ੍ਹ ਬੜਾ ਜੂਸ ਹੁੰਦਾ, ਥੋੜ੍ਹਾ ਜਿਹਾ ਆਪਾਂ ਨੇ ਪਾਣੀ ਕੱਢ ਲੈਣਾ ਵਿੱਚੋਂ, ਪੂਰਾ ਪਾਣੀ ਨਹੀਂ ਰਹਿਣ ਦੇਣਾ। ਤੇ ਇਹ ਦੇਖੋ ਜੀ, ਆਪਾਂ ਨੇ ਇਹ ਕਰ ਲਿਆ। ਤੇ ਇਹਦੇ ਉੱਪਰ ਹੁਣ ਆਪਾਂ ਗਾਜਰ, ਇਹ ਮੂਲੀ, ਇਹਦੇ ਚੋਂ ਵੀ ਮੈਂ ਪਾਣੀ ਥੋੜ੍ਹਾ ਜਿਹਾ ਕੱਢ ਦਿੱਤਾ ਥੋੜ੍ਹਾ ਜਿਹਾ। ਚੱਲ ਆਪਾਂ ਹੋਰ ਦੇਖਦੇ ਹਾਂ, ਜੇ ਫਾਲਤੂ ਹੈ ਤਾਂ ਨਿਚੋੜ ਕੇ ਕੱਢ ਦਿੰਦੇ ਹਾਂ। ਆਹ ਦੇਖੋ ਜੀ, ਇਹਨੂੰ ਵੀ ਇਸੇ ਤਰ੍ਹਾਂ ਆਪਾਂ ਨੇ ਇਹ ਦੱਬ ਕੇ ਭਰ ਲੈਣਾ, ਠੀਕ ਹੈ। ਅੱਛੀ ਤਰ੍ਹਾਂ ਦਬਾ ਕੇ ਭਰਨਾ ਤਾਂ ਕਿ ਜਦੋਂ ਆਪਾਂ ਇਹਨੂੰ ਉਲਟਾਈਏ ਤਾਂ ਇਹ ਖਿੱਲਰ ਨਾ ਜਾਵੇ। ਇਹ ਨੋਰਮਲ ਕੱਦੂਕਸ ਵਿੱਚ ਹੀ ਇਹਨੂੰ ਆਪਾਂ ਨੇ ਕਰਨਾ। ਇਹ ਨਾ ਹੋਵੇ ਕਿ ਜ਼ਿਆਦਾ ਇਹਦੇ ਪੀਸਿਸ ਲੰਬੇ ਲੰਬੇ ਹੋਣ ਜਾਂ ਜ਼ਿਆਦਾ ਛੋਟੇ ਹੋਣ। ਤੇ ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਇਹਨੂੰ ਦਬਾ ਕੇ ਭਰ ਲੈਣਾ। ਇਹ ਆਲੂ ਮੈਸ਼ਰ ਨਾਲ ਦਬਾ ਲਓ, ਚਾਹੇ ਹੱਥਾਂ ਨਾਲ ਦਬਾ ਲਓ, ਜਿਵੇਂ ਵੀ। ਇਹ ਦੇਖੋ ਜੀ, ਨੈਪਕਿਨ। ਇਹ ਦੇਖੋ, ਇਹ ਸਾਡਾ ਹੋ ਗਿਆ ਤਿਆਰ। ਇਹ ਹੁਣ ਆਪਾਂ ਇਹਨੂੰ ਜਿੱਥੇ ਸਲਾਦ ਆਪਾਂ ਨੇ ਸਜਾਉਣਾ ਨਾ, ਉੱਥੇ ਇਹਨੂੰ ਉਲਟਾ ਲਵਾਂਗੇ। ਇਹ ਦੇਖੋ, ਇਹ ਸੈਂਟਰ ਵਿੱਚ, ਤੇ ਬੜੇ ਆਰਾਮ ਨਾਲ ਇਹਨੂੰ ਉਲਟਾ ਲੈਣਾ, ਥੋੜ੍ਹਾ ਜਿਹਾ ਠਕੋਰ ਕੇ। ਧਿਆਨ ਨਾਲ ਕਰਨਾ ਕਿ ਇਹ ਉਲ ਉਹ ਕਹਿਣਗੇ ਇਹਨਾਂ ਨੇ ਪਹਿਲਾਂ ਕੱਟ ਲਿਆ। ਅੱਛਾ, ਇਹ ਦੇਖੋ ਜੀ, ਇਹ ਸਾਡਾ ਕੇਕ ਨਿਕਲ ਗਿਆ। ਇਹ ਦੇਖੋ, ਇਹ ਤਿਆਰ ਹੋ ਗਿਆ, ਠੀਕ ਹੈ। ਦੇਖੋ ਕਿੰਨਾ ਪਿਆਰਾ ਲੱਗਦਾ। ਤੇ ਇਹਦੇ ਉੱਪਰ ਆਪਾਂ ਨੇ ਹੁਣ ਇਹ ਇਹਦਾ ਉੱਪਰ ਰੈੱਡ ਪੋਰਸ਼ਨ ਆਇਆ, ਤਾਂ ਇਸ ਲਈ ਅਸੀਂ ਉੱਪਰ ਮੈਂ ਮੂਲੀ ਦੀਆਂ ਇਹ ਬਣਾ ਲਈਆਂ ਕੈਂਡਲ ਟਾਈਪ, ਥੋੜ੍ਹੀਆਂ ਜਿਹੀ ਪਤਲੀਆਂ ਪਤਲੀਆਂ। ਇਹ ਦੇਖੋ, ਤੇ ਲੌਂਗ ਦੀ ਜਿਹੜੀ ਡੰਡੀ ਹੁੰਦੀ ਹੈ ਨਾ, ਉਹਨੂੰ ਥੋੜ੍ਹਾ ਜਿਹਾ ਪਤਲਾ ਕਰਕੇ ਤੇ ਇਹਦੇ ਵਿੱਚ ਆਪਾਂ ਨੇ ਫਸਾ ਦੇਣਾ, ਜਿਵੇਂ ਲੁੱਕ ਆਏਗੀ ਵੀ ਜਿਸ ਤਰ੍ਹਾਂ ਆਪਾਂ ਉਹ ਮੋਮਬੱਤੀ ਦੀ ਹੁੰਦੀ ਹੈ। ਇਹਨੂੰ ਥੋੜ੍ਹਾ ਜਿਹਾ ਪਤਲਾ ਕਰ ਲੈਂਦੇ ਹਾਂ, ਜਿਵੇਂ ਮੋਮਬੱਤੀ ਦਾ ਧਾਗਾ ਵਿੱਚ ਹੁੰਦਾ ਨਾ ਬਲੈਕ ਕਲਰ ਦਾ। ਇਹ ਦੇਖੋ ਜੀ, ਇਹ ਆਪਾਂ ਇਹ ਡੰਡੀ ਇਹਦੇ ਵਿੱਚ ਤਿੱਖੀ ਕਰਕੇ ਥੋੜ੍ਹੀ ਜਿਹੀ, ਇਹ ਇੱਕ ਦੋ ਵਾਰੀ ਕਰ ਲਓ ਨਾ, ਫਿਰ ਥੋੜ੍ਹਾ ਜਿਹਾ ਆਹ ਦੇਖੋ, ਠੀਕ ਹੈ। ਤੇ ਇਹ ਉੱਤੇ ਆਪਾਂ ਹੁਣ ਇਹਦੇ ਥੋੜ੍ਹਾ ਜਿਹਾ ਦਬਾ ਕੇ ਤੇ ਇਹ ਕੇਕ ਦੇ ਉੱਪਰ ਲਗਾ ਦਾਂਗੇ। ਜੇ ਉੱਪਰ ਸਾਡਾ ਵਾਈਟ ਪੋਰਸ਼ਨ ਹੁੰਦਾ ਤਾਂ ਆਪਾਂ ਨੇ ਗਾਜਰ ਦੀ ਬਣਾ ਲੈਣੀ ਸੀ, ਠੀਕ ਹੈ। ਤੇ ਇਹ ਤੁਸੀਂ ਤਿੰਨ ਚਾਰ ਮੋਮਬੱਤੀਆਂ ਜਿੰਨੀਆਂ ਵੀ ਲਗਾ ਲਓ, ਥੋੜ੍ਹਾ ਜਿਹਾ ਹੋਲ ਕਰਕੇ ਤੇ ਇਹਨੂੰ ਇੱਥੇ ਦੱਬ ਲਓ। ਹਾਂਜੀ, ਤੇ ਇਹ ਤੁਸੀਂ ਆਲੇ ਦੁਆਲੇ ਕੋਈ ਵੀ ਜਿਹੜਾ ਤੁਸੀਂ ਸਲਾਦ ਕੱਟਣਾ, ਜਿਸ ਤਰ੍ਹਾਂ ਮਰਜ਼ੀ ਡੈਕੋਰੇਟ ਕਰ ਲਓ। ਲਓ ਜੀ, ਮੈਂ ਬਹੁਤਾ ਨਹੀਂ ਕੱਟਿਆ, ਮੇਰਾ ਤਾਂ ਮੇਨ ਇਹ ਕੇਕ ਦਿਖਾਉਣ ਦਾ ਹੀ ਸੀ, ਤਾਂ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਆਪਾਂ ਸਲਾਦ ਵੀ ਰੱਖ ਦਿੰਦੇ ਹਾਂ। ਆਹ ਦੇਖੋ, ਠੀਕ ਹੈ, ਇਹ ਟਮਾਟਰ ਰੱਖ ਦਿੱਤੇ ਰਾਊਂਡ ਵਿੱਚ। ਤੁਸੀਂ ਫਲਾਵਰ ਬਣਾ ਕੇ ਰੱਖੋ, ਜਿਸ ਤਰ੍ਹਾਂ ਮਰਜ਼ੀ, ਬੜੇ ਤਰੀਕਿਆਂ ਦੇ ਇਹਦੀ ਕਟਿੰਗ ਵੀ ਹੋ ਜਾਂਦੀ ਹੈ। ਤੇ ਮੈਂ ਤਾਂ ਥੋੜ੍ਹਾ ਜਿਹਾ ਇਹ ਇਹ ਨਹੀਂ ਅੱਛਾ ਲੱਗ ਰਿਹਾ।
ਠੀਕ ਹੈ ਜੀ, ਪਿਛਲਾ ਹਿੱਸਾ ਮੈਂ ਰਹਿਣ ਦਿੱਤਾ, ਤੁਸੀਂ ਜ਼ਿਆਦਾ ਸਲਾਦ ਰੱਖ ਲੈਣਾ। ਠੀਕ ਹੈ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ ਮੇਰਾ ਆਈਡੀਆ। ਤੇ ਠੀਕ ਹੈ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਹੋਲੀ ਦੀਆਂ ਸਭ ਨੂੰ ਮੁਬਾਰਕਾਂ। ਅੱਜ ਹੋਲੀ ਵੀ ਹੈ, ਉਹ ਮੈਂ ਭੁੱਲ ਗਈ ਪਹਿਲਾਂ। ਪਰਮਾਤਮਾ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਲੈ ਕੇ ਆਵੇ, ਸਭ ਤੰਦਰੁਸਤ ਰਹਿਣ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਵਿੱਚ।